ਲੈ ਗਿਆ ਝੂਠ ਬੋਲਦਾ ਪਿਆ।
ਨਾ ਮਾਰ ਓਏ ਨਾ
ਓਏ ਇੱਥੇ ਬੈ ਵਿੱਚ ਗੱਡੀ ਬਾਹਰ ਗੱਡੀ ਬਾਹਰ ਨੂੰ ਨਾ ਨਾ ਇੱਕ ਵਾਰ ਬਾ
ਅਮਿਤ
ਤੇਰੀ ਦੁਕਾਨ ਵੀ ਇਹਨੇ ਲੱਟੀ ਹੋਣੀ ਹੈ ਆਪਣੀ ਦੁਕਾਨ ਤੇ ਨਹੀਂ ਨਾ ਚੋਰੀ ਆ ਜਾ ਆ ਜਾ ਉਹ ਸਾਰਾ ਕੋ ਬਣਾ ਲੈਂਦੇ ਆ।
ਮਾਰੋ ਨਾ ਯਾਰ ਮਾਰੋ ਨਾ
ਤੁਹਾਡਾ
ਚਲੋ
ਅਮਿਤ ਅਮਿਤ
ਗਲੀ ਚ ਚੱਲ
ਦੋਨੋਂ ਗਲੀ ਇੱਕ ਲੈ ਕੇ ਆਏ
ਉਹ ਕਹਿੰਦਾ ਇਹ 70000 ਰੁਪਇਆ
ਉਹ ਵੀ ਜੈਕਟ ਪਵਾ
ਮੈਂ ਨਾਮ ਮੇਰੇ ਨਾ ਆਪਣੀ ਬੜੀ ਬੇਇੱਜ਼ਤੀ ਹੋਣੀ
ਆ ਜਾ ਆ ਜਾ ਆ ਜਾ ਜੈਕਟ ਪਾਓ ਜੈਕਟ ਜੈਕਟ ਪਾਓ ਇਹਨੂੰ
ਬਾਬਾ ਲੋਡਿੰਗ ਜੈਕਟ ਦੀ ਬਾਈ।
ਚਲਾ
ਪਾ ਜਗੜ ਪਾ ਪਾ ਜਗੜ ਪਾ
ਬੂਟ ਬਾਟਾ ਹੀ ਪਵਾ
ਇਹਨੂੰ
ਕੀ ਨਾਮ ਕੀ ਤੇਰਾ?
ਅਮਿਤ
ਤੇ ਕੀ ਫੜੇ ਕਿਉਂ ਤੈਨੂੰ ਇਹਨਾਂ ਨੇ? ਕਿਉਂ ਫੜਿਆ ਤੁਹਾਨੂੰ?
ਕੀਤੀ
ਕੋਈ ਨਾ ਬੋਲਿਓ ਜੇ ਬਾਈ।
ਚੋਰੀ ਕੀਤੀ ਸੀਗੀ?
ਯਾਰ ਸਾਰੇ
ਕਦੋਂ? ਕੱਲ? ਹੋਰ ਕਿੰਨੀਆਂ ਚੋਰੀ ਕੀਤੀਆਂ ਸੀਗੀਆਂ?
ਜਿਹਨੇ ਜੀ ਉਹ ਵੱਡਾ ਮੁੰਡਾ ਲੈ ਕੇ ਗਿਆ ਸੀ।
ਨਹੀਂ ਕੀਤੀ
ਕਿੰਨੇ
ਉਹ ਪਿੱਛੋਂ ਦੀ ਵੜਿਆ ਸੀ।
ਕਿੰਨੇ ਸਾਥੀ ਕਿੰਨੇ ਨੇ ਤੇਰੇ ਨਾਲ?
ਚੱਲ ਉਹਦੇ ਵੀ ਘਰੇ ਲੈ ਕੇ ਚੱਲ
ਤੂੰ ਨਿਕਲਿਆ ਕਿੱਥੋਂ ਬਾਹਰ?
ਕਿੰਨੇ ਸਾਥੀ ਨੇ ਨਾਲ?
ਜੰਬੋ ਸਾਰਿਆਂ ਨੂੰ ਵਿਖਾਵਾਂਗੇ ਕਿੱਧਰੋਂ ਵੜਿਆ
ਹਾਂ ਜਿਹੜਾ ਪਿੱਛੋਂ ਮੁੰਡਾ ਵੜਿਆ ਉਹ ਵੀ ਤਾਂ ਫੜੀਏ ਕਿੱਥੇ ਗਿਆ
ਦੋ ਤੁਸੀਂ ਰੋਜ਼ ਹੀ ਲੱਗੇ ਸੀ?
ਹਾਂ, ਦੋ ਜਣੇ ਨੇ, ਇੱਕ ਪਿੱਛੋਂ ਆਇਆ
ਕਹਿੰਦੇ ਪਿੱਛੇ ਵੜਿਆ।
ਇਹ ਇਹ ਤੂੰ ਇੱਕ ਦਿਨ ਪਹਿਲੇ ਵੀ ਲੜਿਆ ਆਇਆ ਨਾ ਘਰੇ ਸਾਡੇ ਰਾਤ ਨੂੰ?
ਹਾਂ ਨਹੀਂ
ਨਹੀਂ ਜੀ।
ਆਇਆ ਮੰਗੀ ਖੜਕਾ ਬਣਵਾਇਆ ਸੁਣਾ
ਯਾਰ
ਹੋਰ ਕਿੰਨੇ ਸਾਥੀ ਨੇ ਤੇਰੇ ਨਾਲ?
ਥਾਣੇ 'ਚ ਕੋਈ ਰੌਲਾ ਜਿਹਾ ਸੀ।
ਆਪੇ ਪਾ ਲੂਗਾ ਯਾਰ
ਹਾਂ
ਚੱਲ ਯਾਰ, ਚਲੋ ਬਾਈ ਜੀ।
ਚੱਲੇ ਹੋ ਤੁਸੀਂ?
ਇੱਕ ਮਿੰਟ ਬਾਅਦ ਚ ਕਰ।
ਗਲੀ 'ਚ ਲੈ ਚੱਲ।
ਗਲੀ ਚ ਲੈ ਚੱਲ ਇਹਨੂੰ
ਇਹਨੂੰ ਗਲੀ 'ਚ ਲੈ ਕੇ ਚੱਲੋ ਉੱਥੇ ਸੀਜੇ, ਓ ਸੀਜੇ, ਓ ਸੀਜੇ।
ਭੱਜਣ ਦੀ ਕੋਸ਼ਿਸ਼ ਕਰੇਗਾ ਤਾਂ ਫੜ ਕੇ ਰੱਖਿਆ ਜੀ ਉਹਨੂੰ
ਇਹ ਕੌਣ ਹੈਗਾ ਜਿਹੜਾ ਕੁੱਟੀ ਜਾਂਦਾ?
ਚੱਲ
ਥਾਣੇ ਵਾਲੇ ਕੀ ਕਰਨਾ ਚੋਰੀ ਤੇ ਫਿਰ ਆਪੇ ਲੱਭਣ ਬਾਅਦ ਚੋਂ ਗਲੀ 'ਚ ਵੀ ਚੋਰੀ ਹੋਈ, ਆਂਟੀ ਰਿਆਈ ਜਾਂਦੇ ਦੋ ਮਿੰਟਾਂ ਨੂੰ
ਚੱਲ।
ਨਹੀਂ ਨਹੀਂ, ਥਾਣੇ ਲੈ ਚਲੋ
ਓਏ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਟਰੇਸ ਕਰ ਲੈਣ ਜੰਬੋ। ਉਹ ਵੀ ਟਰੇਸ ਕਰ ਲੈਣ
ਦਾਣਾ ਮੰਡੀ ਚੋਰੀ ਕੀਤੀ ਪਿੱਛੋਂ।
ਆਰਾਮ ਨਾਲ ਦੱਸ ਦੇ।
ਪੈਸੇ ਖਾ ਗਏ।
ਉਹ ਕਿੱਥੇ ਖਾ ਗਿਆ ਯਾਰ?
ਉਹ ਗੋਰੀ।
ਉਹਨੂੰ ਲਿਆਓ ਭੈਣ ਚੋਦ
ਓਏ ਯਾਰ ਥਾਣੇ ਲੈ ਚੱਲੀਏ।
ਅਰਜਨ ਨੂੰ ਵੀ ਲਿਆਓ
ਉਹ ਦੂਜਾ ਬੰਦਾ ਟਰੇਸ ਕਰਨਾ ਬੜਾ ਭੱਜੇਗਾ ਤਾਂ ਹੀ
ਇਹਨੂੰ ਕਿਆ ਕਿੱਥੇ ਰਹਿੰਦਾ ਇਹਦੇ ਕੋਲ ਲੈ ਕੇ ਚੱਲੋ ਨਾ ਇਹਨੂੰ ਇਹ ਆਪੇ ਦੱਸੇਗਾ।
ਲੈ ਕੇ ਚੱਲ ਥਾਣੇ ਲੈ ਕੇ ਚੱਲ।
ਥਾਣੇ ਲੈ ਜਾ ਨਾਲੇ ਅਰਜੁਨ ਦੇ ਘਰੇ ਚਲੀਏ।
ਲਿਆ ਨਾ ਉਹ ਕਿੱਥੇ ਰੱਖੇ ਨੇ ਪੈਸੇ?
ਇੱਕ ਕੋਈ ਨਾ ਕਰੋ ਨਾ ਥਾਣੇ ਲੈ ਕੇ ਚੱਲਦੇ ਥਾਣੇ ਮੰਨੇਗਾ ਸਾਰਾ ਕੁਝ।
ਉਹ ਥਾਣੇ ਬ- ਦੇਵਾਂਗੇ ਇਹਨੂੰ
ਉਹ ਜਿਹੜਾ ਕੁਛ ਇੱਥੇ ਮੰਨ ਗਿਆ ਈ ਉਹ ਪੱਕਾ ਥਾਣੇ ਕੁਛ ਨਹੀਂ ਹੱਥ ਲਾ ਦੇ
ਇੱਥੇ ਬਣਾ ਲਓ ਜਿਵੇਂ ਉਹ ਬਣਾਇਆ ਨਾ ਇਹ ਵੀ ਬਣਾ ਲਓ ਆਪਣੇ ਵਾਲੇ
ਉੱਥੇ ਉਹਨਾਂ ਨੇ ਕੁਝ ਨਹੀਂ ਕਹਿ ਦੇਣਾ।
ਮਨਾ ਲਓ ਜੋ ਕੁਛ ਮਨਾਉਣਾ ਹੈ।
ਉਹ ਪੁੱਛ ਅਸੀਂ ਦੂਜਾ ਮੁੰਡਾ ਦਾ ਨਾਂ ਕੌਣ ਹੈਗਾ?
ਉਹ ਦੂਜਾ ਦੀ ਭੈਣ।
ਤੇਰਾ ਨਾਮ ਕੀ ਤੇਰਾ? ਕਿੱਥੇ ਰਹਿਣਾ ਤੂੰ?
ਨਾਲ
ਮੰਡੀ ਅ, ਮੱਛੀ ਅੱਡੇ।
ਕੱਲ ਚੋਰੀ ਕੀਤੀ ਸੀ ਇੱਥੇ ਤੂੰ?
ਹਾਂਜੀ।
ਤੇ ਹੋਰ ਕਿੰਨੇ ਚੋਰੀ ਕੀਤੀਆਂ ਨੇ?
ਸਮਾਨ ਚੋਰੀ
ਮੁੰਡਾ ਲੈ ਕੇ ਆਇਆ ਸੀ।
ਕਿੰਨੇ ਜਣੇ ਤੇਰੇ ਨਾਲ?
ਵੱਡਾ ਜਿਹਾ ਮੁੰਡਾ ਲੈ ਕੇ ਆਇਆ ਸੀ।
ਕਿੰਨੇ ਜਣੇ ਕਿੰਨੇ ਨਾਲ ਤੇਰੇ?
ਇਕੱਲਾ ਹੀ ਸੀ ਬਾਊ ਜੀ ਮੈਂ ਉਦੋਂ ਵੱਡਾ।
ਉਸ ਮੁੰਡੇ ਦਾ ਨਾਮ ਕੀ ਹੈ?
ਉਹ ਅਰਜੁਨ ਨਾਂ ਹੈਗਾ ਜੀ।
ਉਹ ਕਿੱਥੇ ਰਹਿੰਦਾ?
ਉਹ ਜੀ ਉੱਧਰ ਰਹਿੰਦਾ ਨਵੀਂ ਦਿੱਲੀ ਵਾਲੀ ਸਾਈਡ।
ਅੱਗੇ ਕਿੰਨੀ ਚੋਰੀ ਕੀਤੀਆਂ ਨੇ?
ਆ ਲੈ ਆਪੇ ਲੈ ਕੇ ਜਾਵੇਗਾ।
ਨਹੀਂ ਤੈਨੂੰ ਪਤਾ ਸੀ ਵੀ ਘਰੇ ਕੋਈ ਨਹੀਂ ਹੈਗਾ?
ਕਿਹੜੇ ਕੀ ਕੀਤੀ ਸੀਗੀ?
ਉਹਨੂੰ ਉਹ ਮੁੰਡਾ ਲੈ ਕੇ ਆਇਆ ਸੀ।
ਪਤਾ ਕਿਹਨੇ ਦਿੱਤਾ ਸੀ ਦੱਸਿਆ ਸੀ ਤੁਹਾਨੂੰ ਵੀ ਇੱਥੇ ਕੋਈ ਹੈ ਨਹੀਂ ਘਰ 'ਚ?
ਉਹ ਮੁੰਡਾ ਜਿਹਾ ਵੱਡਾ ਲੈ ਕੇ ਆਇਆ ਸੀ।
ਅਰਜੁਨ ਅਰਜੁਨ ਦਾ ਕੀ ਕੰਮ ਹੈਗਾ? ਉਹ ਕਿੱਥੇ ਰਹਿੰਦਾ ਹੈ?
ਜੀ ਇੰਨੀ ਦਿੱਲੀ।
ਤੇ ਵੇਚਦੇ ਕਿੱਥੇ ਸਮਾਨ ਚੋਰੀ ਕਰਕੇ?
ਜੀ ਮੈਨੂੰ ਨਹੀਂ ਪਤਾ ਅੱਜ ਤੱਕ ਮੈਂ ਜੇਲੋਂ ਆਇਆ ਸੀ ਜੀ ਉਸ ਤੋਂ ਬਾਅਦ ਤਿੰਨ ਮਹੀਨੇ।
ਹੁਣ ਤੇਰੇ ਕੋਲ ਕੀ ਬਰਾਮਦ ਹੋਇਆ ਹੈ?
ਜੀ ਉਹ ਟੋਪਰ ਟੁੱਪਰ ਜੀ ਹੈਗੇ ਸੀ ਜੀ।
ਕੈਸ਼?
ਤਾਰਾਂ ਵੱਡੀਆਂ
ਪਤਾ ਨਹੀਂ ਉਹ ਵੱਡੇ ਮੁੰਡੇ ਨੂੰ ਪਤਾ ਸਾਰਾ।
ਤੇ ਜਿਹੜੀ ਤਾਂਬੇ ਤਾਰਾਂ ਨਿਕਲੀਆਂ ਉਹ ਕਿੱਥੋਂ ਚੋਰੀ ਕੀਤੀ ਸੀ?
ਉਹ ਮੇਰੀ ਕਾਰਾਂ 'ਚ ਕੀਤੀਆਂ ਨੇ।
ਨਹੀਂ।
ਤਾਂਬੇ ਦੀ ਤਾਰਾਂ ਜਿਹੜੀ
ਰਾਤੀ ਭੱਜਦੇ ਵੇਖਿਆ ਤੇਰੀ ਸ਼ਕਲ ਵੇਖੀ ਏ ਤੂੰ ਗਲੀ ਭੱਜਿਆ ਹੈ।
ਕ- ਕਾਰ 'ਚ?
ਹਾਂ ਕਾਰ ਤੇ ਵੇਖ ਗੱਡੀ ਬੈਟਰੀ ਵੀ ਕੱਢੀ ਸੀ ਨੇ। ਮੈਂ ਰਾਤੀ ਭੱਜ ਗਿਆ ਮੇਰਾ ਤਾਂ ਪਲਾਟ 'ਚ ਲੁੱਕ ਗਿਆ ਰਾਤੀ ਵੇਲੇ
ਜਿਹੜੀ ਕੱਲ ਚੋਰੀ ਕੀਤੀ ਸੀ ਉਹਦੇ ਵਿੱਚ ਕਿਹੜਾ ਕਿਹੜਾ ਸਮਾਨ ਸੀ ਜਿਹੜਾ ਚੋਰੀ ਕੀਤਾ ਗਿਆ ਤੁਹਾਡੇ ਵੱਲੋਂ?
ਮੈਂ ਜਿਨ ਮੁੰਡੇ ਮੁੰਡੇ ਨੇ ਮੈਨੂੰ ਉਹ ਦਿੱਤਾ ਸੀ ਨਿੱਕਾ ਜਿਹਾ ਬਸ।
ਇਹ ਜਾਣਕਾਰੀ ਕਿਵੇਂ ਮਿਲੀ ਤੇ ਕ- ਘਰ 'ਚ ਕੋਈ ਨਹੀਂ ਹੈਗਾ?
ਉਹ ਵੱਡਾ ਮੁੰਡਾ ਲੈ ਕੇ ਆਇਆ ਸੀ ਉਹ ਪਿੱਛੋਂ ਦੀ ਆਇਆ ਸੀ।
ਪਿੱਛੋਂ ਕਿੱਥੋਂ ਆਇਆ ਸੀਗਾ?
ਉਹ ਪਿੱਛੋਂ ਨੋਰਾ ਹੈਗਾ ਜੀ ਖਾਲੀ।
ਅੱਛਾ ਇੱਕ ਮੁੰਡਾ ਪਿੱਛੋਂ ਵੜਿਆ।
ਇਹ ਅੱਗੋਂ।
ਇਹ ਅੱਗੋਂ ਆਇਆ ਪਿੱਛੋਂ ਆਇਆ।
ਬਾਕੀ ਉਹਦੇ ਕੋਲ
ਬਾਹਰ ਨੂੰ ਹੋਵੇ ਚੜਾ
ਬੂਟ ਪਾਦਾ ਬੂਟ ਪਾਣ ਲੱਗਿਆ।
ਬੂਟ ਪਾ ਬੂਟ ਪਾ।
ਓਏ ਦੂਜਾ ਬੰਦਾ ਕਿੱਥੇ ਜਿਹੜਾ?
ਇਹਨੂੰ ਅੰਦਰ ਹੀ ਵਾੜਾਂਗੇ ਵੀਰੇ ਪਰਵਾਹ ਨਾ ਕਰ।
ਓ ਇੱਕ ਮਿੰਟ ਦੂਜਾ ਬੰਦਾ ਲਿਆ ਬੱਬਲ ਉਹ ਦੂਜਾ ਬੰਦਾ ਵੀ ਦੱਸ ਦੇਗਾ।
ਕੌਣ ਹੈਗਾ ਸੀ ਮੁੰਡਾ ਪਤਾ ਕਿ?
ਨਹੀਂ ਜੀ ਵੱਡਾ ਮੁੰਡਾ।
ਉਹ ਕੋਈ ਕੋਈ ਨਹੀਂ ਕੱਲਾ ਹੀ ਬੰਦਾ ਯਾਰ।
ਕੱਲਾ ਸੀ ਯਾਰ ਜੰਬੋ ਕੱਲਾ ਸੀ ਵੀਡੀਓ।
ਕੱਲਾ ਹੁੰਦਾ ਯਾਰ ਮੈਂ ਤੈਨੂੰ ਕਦੋਂ ਕਹੀ ਜਾਂਦਾ।
ਚੱਲ ਬੋਲੋ ਨਾ ਯਾਰ।
ਇਹ ਕੱਲ ਚੋਰੀ ਕਰਕੇ ਗਿਆ ਸੀ ਜੀ ਆਪਣੇ ਘਰੋਂ। ਕੱਲ ਚੋਰੀ ਕੀਤੀ ਸੀ ਨੇ ਜੀ ਆਪਣੇ ਅਸੀਂ ਆਪ ਦੇ ਆਪ ਇਹਨੂੰ ਪਕੜਿਆ ਹੈ।
ਆਪ ਟਰੇਸ ਕੀਤਾ ਜੀ।
ਆਪ ਟਰੇਸ ਕੀਤਾ ਕੱਲ ਰਾਤ ਦੇ ਅਸੀਂ ਲੱਭਦੇ ਪਏ ਇਹਨਾਂ ਨੂੰ ਇਹਨੂੰ ਉਹੀ ਕੱਪੜੇ ਪਾਏ, ਉਹੀ ਸਾਫਾ ਇਹਦੇ ਕੋਲ, ਉਹੀ ਬੂਟ ਪਾਏ ਹੋਏ।
ਕਿਵੇਂ ਮਿਲਿਆ, ਕਿਵੇਂ ਇਹ
ਇਹ ਮੇਰੇ ਦੋਸਤ ਸੀ ਸਾਰੇ ਸੀ, ਉਹਨਾਂ ਨੂੰ ਸਾਰਿਆਂ ਨੂੰ ਪਤਾ ਸੀ। ਇਹਦਾ ਹੁਲੀਆ ਵੇਖ ਕੇ।
ਅਸੀਂ ਜੀ ਇਹਦੀ ਵੀਡੀਓ ਵੇਖ ਕੇ ਇਹਨੂੰ ਮਤਲਬ ਟਰੇਸ ਕਰਦੇ ਕਰਦੇ ਅਸੀਂ ਪਹੁੰਚੇ ਆ।
ਇਹ ਮਿਲੇ ਕਿੱਥੇ ਤੁਹਾਨੂੰ ਜੀ?
ਇਹ ਘਰ ਆਪਦੇ ਮਿਲਿਆ ਜੀ, ਇਹਦੇ ਘਰੋਂ ਹੀ ਸਮਾਨ ਮਿਲਿਆ ਜੀ।
ਮੱਛੀ ਮਾਰਕੀਟ ਦੇ ਸਾਹਮਣੇ ਰਹਿੰਦਾ ਹੈ।
ਇਹ ਮੰਨਿਆ ਚੋਰੀ?
ਇਹ ਮੰਨਿਆ ਚੋਰੀ ਜੀ।
ਪੁੱਛੋ ਜੀ, ਪੁੱਛੋ ਤੁਸੀਂ ਚੋਰੀ।
ਇਹ ਮੰਨਿਆ ਚੋਰੀ ਵਿੱਚ ਚੜਿਆ।
ਕੀ ਕੋਈ ਸਮਾਨ ਬਰਾਮਦ ਵੀ ਕੀਤਾ ਗਿਆ ਤੁਹਾਡੇ ਵੱਲੋਂ?
ਮਾੜਾ ਮੋਟਾ ਸਮਾਨ ਦਾ ਦਿੱਤਾ, ਕੈਸ਼ ਕੁਛ ਕੁਛ ਨਹੀਂ ਨੇ ਦਿੱਤਾ ਅਜੇ। ਬਾਕੀ ਅਸੀਂ ਥਾਣੇ ਲੈ ਕੇ ਚੱਲੇ ਹਾਂ ਪੁਲਿਸ ਕੋਲ।
ਵਾਰਦਾਤ ਟਾਈਮ ਇਹ ਕੱਪੜੇ ਪਾਏ ਸੀ ਨੇ?
ਹਾਂਜੀ, ਉਹੀ ਕੱਲ੍ਹ ਵਾਲੇ ਕੱਪੜੇ।
ਤੁਸੀਂ ਇਹਨਾਂ ਨੂੰ ਕੱਪੜੇ ਤੋਂ ਪਛਾਣਿਆ ਜੀ?
ਹਾਂਜੀ, ਕੱਪੜਿਆਂ ਤੋਂ ਪਛਾਣਿਆ ਨੂੰ ਤੇ ਕੁਛ ਹੁਲੀਆ ਦੱਸਦੇ ਪਏ ਸੀ ਗਲੀ ਵਾਲੇ ਕਾਲਾ ਜਿਹਾ ਮੁੰਡਾ।
ਇਹ ਵੀ ਮੰਨਿਆ ਇਹ ਵੀ ਮੰਨਿਆ ਚੋਰੀ ਕੀਤੀ
ਹਾਂਜੀ ਬਿਲਕੁਲ ਮੰਨਿਆ ਜੀ ਸਭ ਕੁਝ ਮੰਨਿਆ
ਸਭ ਕੋਈ ਪਤਾ ਜੀ
ਉੱਚੀ ਬੋਲ
ਕੀ ਨਾਮ ਕੀ ਤੇਰਾ
ਵਾਲੀ ਆਪਣੀ ਚੋਰੀ ਜਿਹੜੀ 2 ਲੱਖ ਦੀ ਹੋਈ ਹੈ।
ਉਸ ਤੋਂ ਬਾਅਦ ਤੁਹਾਡਾ
ਗਲਤੀ ਤਾਂ ਹੋ ਗਈ, ਗਲਤੀ ਹੋਈ ਕਿੰਨੀ ਵਾਰੀ ਇਹ ਵੀ ਦੱਸ ਦੇ।
ਕਿੰਨੀ ਵਾਰੀ ਚੋਰੀ ਕੀਤੀ ਤੂੰ?
ਬੜੀ ਹਰੀ।
ਤਿੰਨ ਮਹੀਨੇ ਜੇਲ੍ਹ ਲਾ ਕੇ।
ਆ ਦੋ ਮਹੀਨੇ ਪਹਿਲਾਂ ਵੀ ਤੂੰ ਇਹ ਗਲੀ ਚੋਰੀ ਕੀਤੀ ਸੀ ਨਾ?
ਮਾਂ ਪਿਓ ਵੀ ਵਿੱਚ ਰਲੇ ਹੋਏ ਨੇ। ਪੁਲਿਸ ਨੂੰ ਚਾਹੀਦਾ ਵੀ ਇਹਦੇ ਮਾਂ ਪਿਓ ਤੇ ਵੀ ਨਾਲ ਪਰਚਾ ਕਰੇ, ਕੱਲੇ ਇਹਦੇ ਤੇ ਨਹੀਂ, ਇਹਦੇ ਮਾਂ ਪਿਓ ਨੂੰ ਵੀ ਵਿੱਚ।
ਉਹ ਨਾਲ ਰਲੇ ਹੋਏ ਨੇ।
ਰਲੇ ਹੋਏ ਨੇ।
ਉਹ ਪਤਾ ਕਹਿੰਦੇ ਇਹ ਤਾਂ ਘਰੋਂ ਹੀ ਨਹੀਂ ਨਿਕਲਦਾ। ਆ ਭਾਜੀ, ਇਹਨੂੰ ਦੁਬਾਰਾ ਚੜਾਈਏ ਉਵੇਂ ਉਵੇਂ ਚੜਾਈਏ ਇਹਨੂੰ, ਚੜ ਬੱਲੀ ਉਵੇਂ।
ਹਾਂਜੀ ਅੰਕੁਸ਼ ਜੀ, ਕੀ ਮਾਮਲਾ ਕੀ ਹੈ ਪੂਰਾ ਇਹ?
ਦੇਖੋ, ਇਹ ਸਾਡੇ ਐਸੋਸੀਏਸ਼ਨ ਦੇ ਪ੍ਰਧਾਨ ਨੇ ਗਗਨਦੀਪ ਸਿੰਘ ਜੈਂਬੋ। ਕੱਲ ਤਕਰੀਬਨ 4 ਵਜੇ ਦੀ ਗੱਲ ਏ, ਇਹ ਇਹਨਾਂ ਦਾ ਦਰਵਾਜ਼ਾ ਟੱਪ ਕੇ ਇੱਕ ਜਣਾ ਇਹ ਦੱਸ ਰਿਹਾ ਕਿ ਮੈਂ ਇਧਰੋਂ ਗਿਆ ਤੇ ਇੱਕ ਜਣਾ ਪਿੱਛੋਂ ਕਿਧਰੋਂ ਟੱਪ ਕੇ ਆਇਆ। ਇਹ ਦੋ ਨੇ, ਦੂਜੇ ਦੇ ਮੁੰਡੇ ਦਾ ਨਾਮ ਅਰਜੁਨ ਹੈ। ਤੇ ਦੇਖੋ, ਸਾਰੇ ਸ਼ਹਿਰ ਦੇ ਵਿੱਚ ਰੋਜ਼ ਹੀ ਚੋਰੀਆਂ ਹੋ ਰਹੀਆਂ, ਲੋਕਾਂ ਦਾ ਨੁਕਸਾਨ ਹੋ ਰਿਹਾ, ਫਾਜ਼ਿਲਕਾ ਵਾਸੀਆਂ ਨੂੰ ਲੁੱਟਿਆ ਜਾ ਰਿਹਾ ਹੈ, ਮੋ- ਮੋਟਰਸਾਈਕਲ ਚੋਰੀ ਹੋ ਰਹੇ ਨੇ, ਸਨੈਚਿੰਗ ਹੋ ਰਹੀ ਹੈ। ਔਰ ਅ, ਬੜੀ ਹੈਰਾਨੀ ਦੀ ਗੱਲ ਹੈ, ਮੈਂ ਅੱਜ ਅਖਬਾਰ ਪੜ੍ਹ ਰਿਹਾ ਸੀ, ਮੈਂ ਦੇਖਿਆ ਵੀ ਪਿਛਲੇ 1 ਸਾਲ ਦੇ ਵਿੱਚ ਸਦਰ ਥਾਣੇ ਔਰ ਸਿਟੀ ਥਾਣੇ ਦੇ ਵਿੱਚ ਸਿਰਫ ਤੇ ਸਿਰਫ 17 ਮਾਮਲੇ ਦਰਜ ਹੋਏ ਨੇ ਚੋਰੀਆਂ ਨੂੰ ਲੈ ਕੇ। ਤੋ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਇਹ ਬੜੀ ਵੱਡੀ ਨਾਕਾਮੀ ਹੈ। ਔਰ ਇੱਕ ਗੱਲ ਇਹ ਇਹ ਕਾਰਨ ਇਹਦੇ ਪਿੱਛੇ ਪੰਜਾਬ ਸਰਕਾਰ ਵੀ ਹੈ। ਤੁਸੀਂ ਇਹ ਦੇਖੋ ਵੀ ਜੇ ਅਸੀਂ 20 ਬੰਦਿਆਂ ਦਾ ਕੰਮ ਦੋ ਬੰਦਿਆਂ ਤੋਂ ਲਵਾਂਗੇ, ਜਦੋਂ ਥਾਣੇ ਦੇ ਵਿੱਚ ਮੁਲਾਜ਼ਮਾਂ ਦੀ ਘਾਟ ਹੈ, ਮੁਲਾਜ਼ਮ ਹੀ ਨਹੀਂ ਪੂਰੇ ਕੀਤੇ ਜਾ ਰਹੇ, ਸਬ ਇੰਸਪੈਕਟਰ ਨਹੀਂ ਪੂਰੇ ਕੀਤੇ ਜਾ ਰਹੇ, ਟ੍ਰੈਫਿਕ ਇੰਚਾਰਜਾਂ ਦਾ ਜਿਹੜਾ ਕੰਮ ਸੀ ਉਹ ਅਸੀਂ ਅ, ਥਾਣੇ ਤੋਂ ਲੈ ਰਹੇ ਹਾਂ ਨਾਕਿਆਂ ਤੇ ਤੇ ਕਿਸ ਤਰ੍ਹਾਂ ਪੁਲਿਸ ਕਿਵੇਂ ਕੰਟਰੋਲ ਕਰ ਪਾਏਗੀ? ਤੇ ਅੱਜ ਅ, ਸਾਡੇ ਆਦੇ ਦੋਸਤ ਮਿੱਤਰਾਂ ਨੇ, ਇਹਦੇ ਵਿੱਚ ਵੀ ਕੋਈ ਪੁਲਿਸ ਪ੍ਰਸ਼ਾਸਨ ਦਾ ਰੋਲ ਨਹੀਂ ਹੈ, ਇਹ ਸਾਡੇ ਦੋਸਤਾਂ ਮਿੱਤਰਾਂ ਦੀ ਖੁਦ ਦੀ ਮਿਹਨਤ ਹੈ ਜੋ ਕੱਲ ਤੋਂ ਉਸ ਵੀਡੀਓ ਨੂੰ ਨਾਲ ਲੈ ਕੇ ਗਲੀ ਗਲੀ ਮਹੱਲੇ ਮਹੱਲੇ ਦੇ ਵਿੱਚ ਜਾ ਕੇ ਇਸ ਚੋਰ ਦਾ ਪਤਾ ਕਰਾਇਆ, ਇਹਨੂੰ ਪਕੜਿਆ।